ਕਾਮਯਾਬ ਟੱਟੂ ਹੋਣਗੇ, ਖੇਤ ਜਾਣਗੇ ਪਹਿਲਾਂ ਮੂਤਣਗੇ। ਮਸ਼ੀਨ ਨੂੰ ਸ਼ੁਰੂ ਕਰਨ ਲੱਗਿਆ ਮੂਤਣ ਉੱਠ ਗਿਆ। ਉਹ ਜਾ ਮੂਤਿਆ, ਠੀਕ ਹੈ ਨਾ, ਜਾ ਕੇ। ਉਹ ਤੂੰ ਤਾਂ ਨਹੀਂ ਮੂਤ ਮਾਤ ਕੇ ਆਉਣਾ?
ਮੂਤਣੇ ਤੋਂ ਕੰਮ ਕਰ ਯਾਰ ਤੂੰ ਜੇ ਕਹੇਗਾ
ਕੰਮ ਕਰੂੰਗਾ, ਫੋਰਮੈਨ ਹੈ, ਥੱਲੇ ਆ ਤੂੰ ਮੇਰੇ।
ਫਿਰ ਗੱਲਾਂ 'ਚ ਹੀ ਫੋਰਮੈਨ ਤੂੰ ਕਰ ਵੀ ਕੁਛ।
ਗੱਲ ਕਰੂੰਗਾ ਐ ਤੇਰੇ ਵਾਂਗੂ ਥੋੜੀ ਸਾਈਡ ਤੇ ਹੋ ਕੇ ਖੜ, ਮੈਨੂੰ ਮਸ਼ੀਨ ਨਾਲ ਗੱਲਬਾਤ ਕਰਨ ਦੇ। ਇੱਕ ਮਿੰਟ ਖੜ ਜਾ। ਲੋਹਾ ਤਾਂ ਠੀਕ ਹੈ, ਹੈਂ, ਅੱਠ ਸੌ ਪਚਵੰਜਾ ਹੈ। ਕਿਹੜਾ ਮਾਡਲ ਹੈ ਓਏ?
ਇਹ ਤਾਂ ਤੂੰ ਮਾਡਲ ਤੋਂ ਕਿਲਿਆ, ਤੂੰ ਕੰਮ ਕਰ ਯਾਰ ਜਿਹੜਾ ਕੰਮ ਕਰਨਾ ਯਾਰ।
ਉਹ ਮੈਨੂੰ ਪੁੱਛਣਾ ਜ਼ਰੂਰੀ ਹੈ, ਆਨੇ ਜੇ ਨਾ ਕੱਢ ਵਿੱਚ ਦੀ ਨਿਗਾਹ ਦੂੰ ਮੇਰੇ ਸਾਲਿਆ ਗਾਡਰ ਬਾਲ ਜਿਹਦੇ ਮਗਰ ਇੰਨੇ ਇੰਨੇ ਬੋਟੀਆਂ ਜਿਹੀਆਂ ਆਉਣਗੀਆਂ ਬੈਲਟਾਂ ਮੇਰੇ ਸਾਲੇ।
ਚੱਲ ਯਾਰ, ਸ਼ੁਰੂ ਕਰੋ ਯਾਰ।
ਉਹ ਗਿਆਨੀ ਓਏ ਗਿਆਨੀ, ਆਹ ਭਲਾ ਪਾਈਪਾਂ ਕਾਹਦੇ ਵਾਲੀਆਂ?
ਓਏ ਤਾਂ ਆ ਟਾਇਰ ਟੂਰ ਜਿਹੜੀ ਕਾਉਂਦੇ ਹੁੰਦੇ ਜਿਹੜੇ ਪਿਛਲੇ, ਉਹਦੇ ਵਾਲੀਆਂ ਨੇ ਯਾਰ, ਕਟਾਈ ਵਾਲੀਆਂ।
ਹਾਂ ਹਾਂ, ਉਹ ਜਾ ਭਲੇ ਟੱਟੂ ਤੁਸੀਂ ਐ, ਇਹ ਤਾਂ ਮੇਰੇ ਸਾਲੇ ਪ੍ਰੈਸ਼ਰ ਵਾਲੀਆਂ। ਉਹ ਜਾ,
ਓ ਯਾਰ ਇਹਨਾਂ ਕਿਉਂ ਭਕਾਈ ਮਾਰੀ ਇਹਨੇ, ਨਾ ਕੁਛ ਕਰਨ ਦੇਣਾ ਨਾ ਕਰਨ।
ਤੈਨੂੰ ਬੋਲਣ ਦੀ ਅਕਲ ਹੈਗੀ ਆ? ਤੈਨੂੰ ਪਤਾ ਵੀ ਫੋਰਮੈਨ ਨਾਲ ਕਿਵੇਂ ਗੱਲ ਕਰਨੀ ਆ? ਮੈਂ ਫੋਰਮੈਨ ਆ, ਤੂੰ ਮੈਨੂੰ ਈਜ਼ੀ ਲੈ ਰਿਹਾ ਯਾਰ। ਭੈਣ ਮਰਾਵੇ ਟਾਂਟਾ।
ਉਹ ਚੱਲ ਕੋਈ ਨਾ, ਉਹ ਕੋਈ ਨਾ, ਕੋਈ ਨਾ, ਕੋਈ ਫੋਰਮੈਨ ਮੁੜ
ਓ ਯਾਰ ਛੱਡ ਪਰੇ। ਓ ਨਹੀਂ ਯਾਰ, ਭੈਣ ਦੀ, ਉਹ ਛੱਡ ਪਰਾਂ, ਭੈਣ ਦੀ ਟੀ ਟਵੰਟੀ ਦੇ ਨਾ ਆਨੇ ਕੱਢ ਕੱਢ ਪੈਂਦਾ। ਅਸੀਂ ਨਹੀਂ ਰੋਬ ਰਾਬ ਚੱਲਿਆ ਕਿਤੇ। ਉਹ ਚੰਗਾ ਯਾਰ, ਚੱਲਿਆ ਯਾਰ ਮੈਂ।
ਉਹ ਕੀ ਹੋ ਗਿਆ? ਉਹ ਮੇਰੀ ਗੱਲ ਤਾਂ ਸੁਣ ਲੈ ਯਾਰ।
ਓ ਯਾਰ ਤੇਰਾ ਚੱਟ ਕਪੜੀਆ ਯਾਨੀ ਮੇਰਾ ਸਾਲਾ ਆਨੇ ਕੱਢਦਾ ਇਹਨੂੰ ਆਇਆ ਵੀ ਫੋਰਮੈਨ ਮੇਰੇ ਉੱਤੋਂ ਦੀ ਕਿਉਂ ਰੱਖ, ਥੱਲੇ ਲੱਗਣਾ ਪਊ ਜੇ ਕੰਮ ਸਿੱਖਣਾ।
ਹਾਂ, ਉਹ ਤੂੰ ਯਾਰ ਬਾਈ ਬਣ ਕੇ ਮਸਾ ਦਾ ਕੰਮ ਬਣਿਆ, ਰੋਈ ਮਾਰੀ ਨਾ ਭਕਾਈ।
ਆ ਤੂੰ ਮਿਹਨਤ ਕਰਦਾ ਠੀਕ ਆ, ਇਹਨੂੰ ਗਹਿਰ ਯਾਰ, ਇਹਨੂੰ ਗਹਿਰ ਯਾਰ। ਚੱਲ ਰਹਿਣ ਦੇ ਯਾਰ, ਮੈਂ ਨਹੀਂ ਯਾਰ। ਹਲੋ ਓ ਯਾਰ ਚੱਟ ਕਪੜ ਗਿਆ ਜਿਹਨੂੰ ਗਹਿਰ, ਜੇ ਮੈਥੋਂ ਕੰਮ ਲੈਣਾ ਚੱਟ ਕਪੜ ਗਿਆ ਜਿਹਨੂੰ ਮੇਰੇ ਸਾਲੇ ਨੂੰ ਗਹਿਰ ਦੇ, ਇਹ ਨਾ ਹੋਵੇ ਵਿੱਚ ਦੀ ਕੁਤਰਦੇ ਕਰਕੇ ਆ ਗੱਲ ਯਾਰ, ਠੀਕ ਹੈ ਨਾ।
ਓ ਯਾਰ ਗੱਲ ਤਾਂ ਸੁਣ ਲੈ ਯਾਰ, ਉਹੀ ਭੱਜੇ ਨਹੀਂ। ਚੱਲ ਮੈਂ ਉਹਨੂੰ ਕਰਦਾ ਤੋੜ ਦੂੰ।
ਇੱਥੇ ਮੇਰਾ ਸਾਲਾ ਵੱਡਾ ਫੋਰਮੈਨ ਆਇਆ, ਇਹ ਮੇਰੇ ਸਾਲੇ ਈਜੀ ਲੈ ਰਹੇ। ਭਜਾ ਦੇ ਇਹਨੂੰ, ਆ ਚੱਟ ਕਪੜ ਗਿਆ ਜਿਹਨੂੰ।
ਮੇਰਾ ਸਾਲਿਆ ਮਸਾ ਦਾ ਬੰਦਾ ਮਿਲਿਆ।
ਉਹ ਬੋਲੀ ਜਾਂਦਾ ਉਹ।
ਉਹ ਯਾਰ ਚੰਪਲੀ ਜਾਂਦਾ ਯਾਰ ਤੂੰ ਹੀ।
ਓਏ ਮੇਰੇ ਸਾਲੇ, ਉਹ ਗੱਲ ਤਾਂ ਸੁਣ ਲਓ, ਚੰਬਲ ਲੈਣ ਦੇ, ਆਪਾਂ ਤਾਂ ਕੰਮ ਲੈਣਾ, ਗੱਲ ਨਹੀਂ ਸਮਝਦੇ ਬਾਸਤ ਨਹੀਂ। ਜੇ ਹੁਣ ਮਸ਼ੀਨ ਖੜੀ ਹੈ, ਜੇ ਦੋ ਦਿਨ ਖੜ ਗਈ ਭਣੋ ਕੀ ਕਰੋਗੇ?
ਇਹ ਵੀ ਔਖਾ ਯਾਰ ਹਨਾ।
ਤੂੰ ਐਂ ਮੈਨੂੰ ਦੱਸ, ਜੇ ਖ- ਇਹਨੂੰ ਕਰ ਲੇਂਗਾ ਸੈੱਟ?
ਮੈਂ ਤਾਂ ਲੜ ਨੋਟਿਸ ਨੇ ਆਉਂਦੇ ਆ।
ਫਿਰ ਤੂੰ ਦੱਸ ਓਏ।
ਮੈਨੂੰ ਵੀ ਪਤਾ ਆਹੀ ਚਲਾਉਣਾ ਆਉਂਦਾ ਕੱਲਾ ਪੇਚਕਸ।
ਫਿਰ ਮੇਰੇ ਸਾਲੇ ਉਹਨੂੰ ਭੇਜਤਾ ਸਾਰਾ, ਅਗਲਾ ਕਹਿੰਦਾ ਮੈਂ ਛੇ ਮਹੀਨੇ ਟ੍ਰੇਨਿੰਗ ਕਰਕੇ ਆਇਆ।
ਭੈਣ ਮੇਰੇ ਸਾਲੇ ਦੇ ਗਿੱਚੀ ਚੱਕ
ਗੱਲ ਤਾਂ ਸਮਝ ਲਿਆ ਕਰੋ।
ਬੁਲਾ ਲਾ ਫਿਰ, ਭਕਾਈ ਨਾ ਮਾਰ।
ਰੱਖਦੇ ਦੀ ਦਿੱਤਾ ਭੈਣ ਨੂੰ ਲੈ ਲਾਂ ਫੇਰੇ।
ਚੱਲ ਹੁਣ ਨਾ ਬੋਲ। ਕੰਮ ਓਏ। ਨਾ ਬੜਿਆ ਪਿਆ ਜੇ ਕੰਮ ਲੈ ਲਓ ਕੰਜਰ ਦੇ ਕਮਲਿਓ। ਜੇ ਦੋ ਦਿਨ ਖੜ ਗਈ ਸਾਰਾ ਸੀਜ਼ਨ ਖਰਾਬ ਹੋ ਜੂ। ਇਹ
ਚੱਲ ਬੁਲਾ ਲਾ ਫਿਰ,
ਚੱਲ ਬੁਲਾ ਲੈ ਯਾਰ।
ਹਟਦੀ ਨਹੀਂ ਭਣੋ ਦਾਣੇ ਮਾਰਨ ਨੂੰ। ਕਿੱਥੇ ਉੱਥੋਂ ਬੰਦਾ ਬੁਲਾਉਣਾ ਪਊ, ਫਿਰ ਬਾਅਦ ਚ ਕੰਪਨੀ ਚ ਝਾਕੀ ਜਾਏ।
ਬੁਲਾ ਲਾ ਫਿਰ ਚੱਲ।
ਹੋਰ ਇਹਨੂੰ ਦੇ ਕੇ ਲ- ਹੱਥ ਨੇ ਦੋ ਪੇਗ ਲਵਾ ਦਿਆ ਕਰਾਂਗੇ, ਵਿੱਚ ਹੀ ਕਰਦਾ ਕਟਾ ਕਟੀ। ਓਏ ਆ ਜਾ ਓਏ।
ਹਾਂ
ਓਏ ਨਹੀਂ, ਨਵੇਂ ਮੁੰਡੇ ਨੇ ਨਹੀਂ ਪਤਾ ਹੁੰਦਾ।
ਇਹ ਪਤਾ ਤਾਂ ਚੱਲ ਤੂੰ ਕਾਹਨੂੰ ਪੈਰੀਂ ਹੱਥ ਲਾਈ ਜਾਂਦਾ ਯਾਰ, ਤੇਰਾ ਕੀ ਕਸੂਰ ਹੈ? ਠੀਕ ਹੈ ਨਾ, ਤੇਰੇ ਤੈਨੂੰ ਮਾਫ ਹੈ।
ਮੇਰੀ ਗੱਲ ਸੁਣ ਲੈ ਬਾਈ ਬਣ ਕੇ, ਚੱਲ ਸੈੱਟ ਕਰੀਏ, ਕੱਲ ਨੂੰ ਮਸ਼ੀਨ ਚਲਾਉਣੇ ਆ।
ਹੈਂ ਤੇ ਉਹ ਤਾਂ ਮੈਂ ਤਾਂ ਯਾਰ ਗੱਲ ਸੁਣ ਲਾ, ਮੈਂ ਤਾਂ ਸੈੱਟ ਕਰਤੀ ਜਾਣ, ਮੈਂ ਤਾਂ ਪਹਾੜਾਂ 'ਚ ਵੀ ਝੋਨਾ ਵੱਢਿਆ।
ਓ
ਉਹ ਲੈ ਹੋਰ ਚੱਲ ਗੱਲ ਸੁਣਾ ਮਨਿਆਸਿਆ।
ਹਾਂ,
ਅੱਛਾ ਗੱਲ ਸੁਣ, ਕਿਰਾਂ ਪਹਾੜਾਂ ਦੇ ਵਿੱਚ ਕਟਿੰਗ ਕਰਨੀ ਸੀ ਮੇਰੇ ਸਾਲੇ ਦੀ ਮਸ਼ੀਨ ਆਏ।
ਅੱਛਾ।